waheguru ji ਕਾ ਖਾਲਸਾ, waheguru ਜੀ ਕੀ ਫਤਿਹ। ਭਗਤ ਕਬੀਰ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਬਾਣੀ ਜੋ ਹੈ ਗੌੜੀ bawan akhri, ਜਿੰਦਾ 37ਵਾਂ ਪਦਾ ਅਸੀਂ ਅੱਜ ਵਿਚਾਰ ਰਹੇ ਹਾਂ। ਕਬੀਰ ਸਾਹਿਬ ਨੇ ਬਹੁਤ ਸੰਖੇਪ ਦੇ ਵਿੱਚ ਸਾਰੀਆਂ ਗੱਲਾਂ ਨੂੰ ਕਰਦੇ ਹੋਏ ਸਾਨੂੰ ਜੀਵਨ ਜਾਚ ਦੀ ਬਹੁਤ ਸੋਹਣੀ ਇੱਕ ਜੁਗਤ ਦਿੱਤੀ ਹੈ। ਜਦੋਂ ਇਸ ਪਦੇ ਵੱਲ ਵੀ ਅਸੀਂ ਧਿਆਨ ਦਿੰਦੇ ਹਾਂ ਤੇ ਕਬੀਰ ਸਾਹਿਬ ਬਖਸ਼ਿਸ਼ ਕਰਦੇ, ਵਵਾ ਬਾਰ ਬਾਰ ਬਿਸਨ ਸੰਭਾਰ, ਬਿਸਨ ਸੰਭਾਰ ਨ ਆਵੈ ਹਾਰ। ਬਲ ਬਲ ਜੇ ਬਿਸਨ ਤਨਾ ਜਸ ਗਾਵੈ, ਵਿਸ਼ਨ ਮਿਲੈ ਸਭ ਹੀ ਸੱਚ ਪਾਵੇ। ਇੱਥੇ ਇੱਕ ਉਚਾਰਨ ਸੰਬੰਧੀ ਮੈਂ ਸ਼ੇਅਰ ਕਰ ਦਵਾਂ ਕਿ ਬਾਣੀ ਦੇ ਵਿੱਚ ਵਵਾ ਤੇ ਬੱਬਾ ਦੋਨੋਂ ਸਵਿਚ ਕਰਕੇ ਵੀ ਯੂਜ਼ ਕੀਤੇ ਗਏ ਨੇ। ਜਿੱਥੇ ਕਈ ਵਾਰ ਬੱਬੇ ਦੀ ਵਰਤੋਂ ਹੋਣੀ ਹੁੰਦੀ, ਉੱਥੇ ਬੱਬੇ ਦੀ ਤੇ ਵਵੇ ਦੀ ਥਾਂ ਤੇ ਬੱਬੇ ਦੀ, ਦੋਨੋਂ ਸਵਿਚ ਹੋ ਜਾਂਦੇ ਨੇ। ਸੋ ਇੱਥੇ ਵੀ ਤਾਂ ਹੀ ਦੋਨੋਂ ਅੱਖਰ, ਅਗਲਾ ਪਦਾ ਵੀ ਇਦਾਂ ਹੀ ਆਏਗਾ ਤੇ ਇੱਥੇ ਵੀ ਵਵਾ ਤੇ ਬੱਬਾ ਦੋਨੋਂ ਅੱਖਰਾਂ ਦੀ ਵਰਤੋਂ ਕੀਤੀ ਗਈ ਹੈ। ਸੋ ਕਬੀਰ ਸਾਹਿਬ ਨੇ ਬੜਾ ਪਿਆਰਾ ਖਿਆਲ ਸਾਡੇ ਸਾਹਮਣੇ ਰੱਖਿਆ ਕਿ ਜੇ ਬਾਰ-ਬਾਰ, ਜਿਵੇਂ ਭੈਣ ਜੀ ਨੇ ਵੀ ਗੱਲ ਕੀਤੀ ਕਿ ਕਿਸੇ ਵੀ ਕੰਮ ਨੂੰ ਜਦੋਂ ਅਸੀਂ ਪ੍ਰੈਕਟਿਸ ਕਰਦੇ ਹਾਂ, ਤੇ ਆਮ ਹੀ ਅਸੀਂ ਇੱਕ ਕੋਟ ਪੜ੍ਹਦੇ ਹਾਂ, ਪ੍ਰੈਕਟਿਸ ਮੇਕਸ ਮੈਨ ਪਰਫੈਕਟ। ਤਾਂ ਗੁਰੂ ਸਾਹਿਬ ਨੇ ਸਾਨੂੰ ਇਹ ਬਾਣੀ ਦੇ ਵਿੱਚ ਜੁਗਤਾਂ ਦਿੱਤੀਆਂ ਨੇ। ਤਾਂ ਕੋਈ ਵੀ ਜੁਗਤ ਸਾਡੇ ਲਈ ਉਦੋਂ ਲਾਹੇਵੰਦ ਹੈ ਜਦੋਂ ਅਸੀਂ ਉਹਦੀ ਪ੍ਰੈਕਟਿਸ ਕਰਕੇ ਉਹਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲੈਂਦੇ ਹਾਂ, ਫਿਰ ਉਹ ਜੀਵਨ ਦੇ ਵਿੱਚ ਲਾਭ ਦਿੰਦੀ ਹੈ। ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਗਿਆਨ ਕਿਤੋਂ ਲਿੱਤਾ, ਸਮਝੋ ਮੈਂ ਅੱਗੇ ਵੀ ਕਈ ਵਾਰ ਉਦਾਹਰਨ ਵੈਸੇ ਇਹੀ ਵਰਤਦੀ ਹੁੰਦੀ ਹਾਂ ਕਿ ਕਾਰ ਸਿੱਖੀ ਆਪਾਂ, ਸਿੱਖੀ ਨਹੀਂ, ਉਹਦੇ ਬਾਰੇ ਵਰਬਲੀ ਨੌਲੇਜ ਲਈ ਕਿ ਇਹ ਕਲੱਚ ਹੈ, ਇਹ ਗੇਅਰ ਹੈ, ਏਦਾਂ ਬ੍ਰੇਕ ਲੱਗਦੀ ਹੈ, ਇਹ ਐਕਸੀਲੇਟਰ ਹੁੰਦਾ ਹੈ, ਸਟੀਅਰਿੰਗ ਏਦਾਂ ਫੜੀਦਾ। ਹੁਣ ਮੇਰੇ ਕੋਲ ਵਰਬਲੀ ਨੌਲੇਜ ਸਾਰੀ ਹੈ, ਮੈਨੂੰ ਟੋਟਲ ਪਤਾ ਹੈ, ਪਰ ਮੇਰੇ ਜੀਵਨ 'ਚ ਲਾਭ ਤਾਂ ਉਦੋਂ ਹੈ ਨਾ ਜਦੋਂ ਉਸ ਗੱਡੀ ਨੂੰ ਚਲਾ ਕੇ ਮੈਂ ਆਪਣੀ ਕਿਸੇ ਡੈਸਟੀਨੇਸ਼ਨ ਤੱਕ ਪਹੁੰਚ ਪਾਵਾਂ, ਤਾਂ ਮੇਰਾ ਜੀਵਨ ਸੌਖਾ ਹੋ ਜਾਏਗਾ। ਇਦਾਂ ਹੀ ਗੁਰੂ ਸਾਹਿਬ ਨੇ ਸਾਨੂੰ ਟੈਕਨੀਕਸ ਦਿੱਤੀਆਂ ਤੇ ਉਸ ਟੈਕਨੀਕ ਦੀ ਅਸੀਂ ਬਾਰ-ਬਾਰ ਪ੍ਰੈਕਟਿਸ ਕਰਨੀ ਹੈ। ਤੇ ਜਦੋਂ ਅਸੀਂ ਪ੍ਰੈਕਟਿਸ ਕਰਦੇ ਹਾਂ ਤੇ ਫਿਰ ਸਾਡੇ ਜੀਵਨ ਦਾ, ਸਾਡੇ ਸੁਭਾਅ ਦਾ ਇਹ ਟੈਕਨੀਕ ਹਿੱਸਾ ਬਣ ਜਾਂਦੀ ਹੈ। ਇਸੇ ਲਈ ਸਤਿਗੁਰੂ ਜੀ ਨੇ ਜਦੋਂ ਆਸਾ ਕੀ ਵਾਰ ਦੇ ਵਿੱਚ ਵੀ ਗੱਲ ਕੀਤੀ ਤਾਂ ਉੱਥੇ ਕਿਹਾ, ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸੰਭਾਲਿਆ। ਵੀ ਗੁਰੂ ਦੇ ਨਾਲ ਮਿਲਣ ਤੋਂ ਪਹਿਲੇ ਮੈਂ ਲਾਪਰਵਾਹ ਜਿਹਾ ਸੀਗਾ, ਵੀ ਠੀਕ ਹੈ, ਗੁਰੂ ਦੀ ਗੱਲ ਸੁਣ ਲਈ, ਪੜ੍ਹ ਲਈ, ਪਰ ਮੇਰਾ ਉੱਥੇ ਕੋਈ ਫੋਕਸ ਨਹੀਂ ਸੀ। ਪਰ ਜਦੋਂ ਮੈਂ ਫੋਕਸ ਕੀਤਾ, ਮੈਂ ਸਮਝਿਆ ਗੁਰੂ ਤਾਂ ਬੜੀ ਬਖਸ਼ਿਸ਼ ਕਰ ਰਿਹਾ ਹੈ। ਕੀ ਬਖਸ਼ਿਸ਼ ਕਰਦਾ ਪਿਆ? ਕਿ ਉਹ ਗਿਆਨ ਦਾ ਅੰਜਨ ਬਖਸ਼ ਕੇ ਇਨੀ ਨੇਤਰੀ, ਇਹਨਾਂ ਗਿਆਨ ਦੀਆਂ ਅੱਖਾਂ ਰਾਹੀਂ ਜਗਤ ਨਿਹਾਲਿਆ, ਮੈਨੂੰ ਜਗਤ ਦੀ ਸੱਚਾਈ ਪਤਾ ਲੱਗ ਗਈ। ਯਾਨੀ ਜਗਤ ਜਿੱਥੇ ਮੇਰਾ ਆਪਣਾ ਆਪ ਅੰਦਰ ਵੀ ਤੇ ਆਲਾ ਦੁਆਲਾ ਵੀ, ਵੀ ਜਿੱਥੇ ਮੈਂ ਰਹਿ ਰਿਹਾ ਵਾਂ, ਜਿੱਥੇ ਮੇਰਾ ਵਰਤੋਂ ਵਿਹਾਰ ਹੈ, ਮੈਂ ਉੱਥੇ ਵਿਚਰਨਾ ਕਿੱਦਾਂ, ਇਹ ਮੈਨੂੰ ਸਮਝ ਲੱਗ ਗਈ। ਜਿਹਨੂੰ ਸਤਿਗੁਰੂ ਜੀ ਨੇ ਆਨੰਦ ਬਾਣੀ ਚ ਕਿਹਾ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਤੈਨੂੰ ਸੱਚ ਦੀ ਸੰਭਾਲ ਕਰਨੀ ਚਾਹੀਦੀ ਹੈ। ਹੁਣ ਇੱਕ ਸੰਭਾਲ ਹੁੰਦੀ ਜਦੋਂ ਅਸੀਂ ਕਿਸੇ ਚੀਜ਼ ਨੂੰ ਕਿਤੇ ਸੰਭਾਲ ਕੇ ਰੱਖਦੇ ਹਾਂ, ਜਿਵੇਂ ਮੇਰੀਆਂ ਭੈਣਾਂ ਬੈਠੀਆਂ ਸੀ ਰਸੋਈ 'ਚ, 100 ਤਰ੍ਹਾਂ ਦਾ ਸਮਾਨ ਹੁੰਦਾ, ਉਹਨੂੰ ਵੱਖ-ਵੱਖ ਅਲੱਗ-ਅਲੱਗ ਟਿਕਾਣੇ ਤੇ ਕਿਸੇ ਖਾਸ ਡੱਬੇ ਤੇ ਲੇਬਲਿੰਗ ਕਰਕੇ ਰੱਖਦੇ ਹਾਂ ਵੀ ਅੱਛਾ ਇੱਥੇ ਇਹ ਚੀਜ਼ ਪਈ ਹੈ, ਇੱਥੇ ਇਹ ਚੀਜ਼ ਪਈ ਹੈ। ਪਰ ਜਦੋਂ ਮਾਲਕ ਜੀ ਦੇ ਪਰਥਾਏ, ਹੁਣ ਮਾਲਕ ਜੀ ਨੂੰ ਸੰਭਾਲ ਕੇ ਥੋੜ੍ਹਾ ਰੱਖਣਾ, ਉੱਥੇ ਸੰਭਾਲ ਹੁੰਦਾ ਵੀ ਆਪਣੀ ਜ਼ਿੰਦਗੀ ਦੇ ਵਿੱਚ ਚੇਤੇ ਰੱਖਣਾ, ਉਹਦੇ ਨਾਲ ਅਲਾਈਨਡ ਹੋ ਕੇ ਜ਼ਿੰਦਗੀ ਜੀਣੀ, ਉਹਨੂੰ ਵਰਤੋਂ ਵਿਹਾਰ 'ਚ ਲੈ ਕੇ ਆਉਣਾ। ਤੇ ਫਿਰ ਸਤਿਗੁਰ ਪਾਤਸ਼ਾਹ ਉੱਥੇ ਹੀ ਆਨੰਦ ਬਾਣੀ ਕਹਿੰਦੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲੇ। ਕਿਹੜਾ ਕੁਟੰਬ? ਜਿਹੜਾ ਇਹ ਵਿਕਾਰਾਂ ਦੇ ਨਾਲ ਮੇਰੇ ਗਿਆਨ ਇੰਦਰੀਆਂ ਨੇ ਇੱਕ ਆਪਣਾ ਨਵਾਂ ਕੁਟੰਬ ਸਿਰਜਿਆ ਹੋਇਆ, ਜਿੱਥੇ ਚਲਾਕੀ ਹੈ, ਜਿੱਥੇ ਹੰਕਾਰ ਹੈ, ਜਿੱਥੇ ਠੱਗੀ ਹੈ, ਬੇਈਮਾਨੀ ਹੈ, ਇਹ ਨਾਲ ਸਾਥ ਤੇਰੇ ਚੱਲੇ ਨਹੀਂ। ਇੱਥੇ ਕਿਤੇ ਪਰਿਵਾਰਕ ਜੀਵਨ ਦੀ ਗੱਲ ਨਹੀਂ ਹੋ ਰਹੀ, ਕਿਉਂਕਿ ਧੀਆਂ ਪੁੱਤ ਭੈਣ ਭਰਾ, ਉਹ ਜਿੰਨਾ ਜਿੰਨਾ ਸਿਸਟਮ ਸਾਡਾ ਬਣਿਆ ਹੋਇਆ, ਉੱਥੇ ਉੱਥੇ ਅਸੀਂ ਵਰਤੋਂ ਵਿਹਾਰ ਇੱਕ ਦੂਜੇ ਦੇ ਨਾਲ ਖੜੇ ਵੀ ਹਾਂ, ਦੂਜੇ ਦੇ ਦੁੱਖ ਦਰਦ ਨੂੰ ਸਮਝਦੇ ਵੀ ਹਾਂ। ਮਾਂ ਪਿਓ ਦਾ ਰਿਸ਼ਤਾ ਦੇਖ ਲਈਏ ਤਾਂ ਜੇ ਅਸੀਂ ਬਿਲਕੁਲ ਕੱਟ ਦਿੰਦੇ ਹਾਂ ਤਾਂ ਕੀ ਮਾਤਾ ਪਿਤਾ ਸੰਭਾਲ ਨਹੀਂ ਕਰਦੇ ਨਾਲ ਨੇ? ਜਾਂ ਹਸਬੈਂਡ ਵਾਈਫ ਦਾ ਰਿਲੇਸ਼ਨ ਦੇਖਦੇ ਹਾਂ ਤਾਂ ਫਿਰ ਉਹਨੂੰ ਕਿੱਥੇ ਰੱਖਾਂਗੇ? ਜਿਹੜਾ ਕੁਟੰਬ ਮੈਂ ਬਣਾਇਆ ਹੋਇਆ, ਵਿਕਾਰਾਂ ਦੇ ਨਾਲ ਜਿਹੜਾ ਸਿਰਜਿਆ, ਉਹ ਮੇਰੇ ਨਾਲ ਨਹੀਂ ਚੱਲਣਾ ਇੰਦੀ, ਕਿਉਂਕਿ ਮੈਂ ਪਿਆਰ ਉੱਥੇ ਪਾਇਆ ਹੋਇਆ। ਮੈਂ ਜਿਹਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਅੰਮ੍ਰਿਤ ਕੌੜਾ ਬਿਖਿਆ ਮੀਠੀ, ਜਿਹੜੀ ਮੈਨੂੰ ਉਹ ਬਿਖਿਆ ਮਿੱਠੀ ਲੱਗ ਰਹੀ ਹੈ ਨਾ, ਉਹ ਮੈਨੂੰ ਜਿਹੜੀ ਹੈ ਨਾ ਉਹਦੀ ਬਿਖ ਦੀ ਸੱਚਾਈ ਪਤਾ ਲੱਗ ਗਈ। ਇੱਕ ਹੋਰ ਟੁੱਟੀ ਫੁੱਟੀ ਉਦਾਹਰਨ ਹੈ, ਆਪਾਂ ਉਹਦੇ ਤੋਂ ਵੀ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਭ, ਕਿਉਂਕਿ ਸੰਭਾਲਣਾ ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਜਿਵੇਂ ਘਰ ਦੇ ਵਿੱਚ ਆਪਾਂ ਵੀ ਸ਼ਾਇਦ ਉਸ ਦਾਇਰੇ ਉਸ ਦੌਰ ਚੋਂ ਲੰਘੇ ਹੋਵਾਂਗੇ, ਸਾਡੇ ਮਾਪਿਓ ਨੂੰ ਜ਼ਿਆਦਾ ਪਤਾ ਹੋਏਗਾ, ਪਰ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦੇਖਿਆ, ਖਾਸ ਕਰਕੇ ਅੱਜ ਦੀ ਜਨਰੇਸ਼ਨ। ਤੁਸੀਂ ਦੇਖੋ ਜਦੋਂ ਉਹ ਸੋਸ਼ਲ ਮੀਡੀਆ ਜਾਂ ਕੋਈ ਗੇਮ ਖੇਡ ਰਹੇ ਹੋਣ ਤੇ ਮਾਂ ਆ ਕੇ ਉਹਨੂੰ ਆਵਾਜ਼ ਮਾਰੇ ਕਿ ਪੁੱਤਰ ਖਾਣਾ ਖਾ ਲੈ। ਹੁਣ ਉਹਨੇ ਸੁਣਿਆ ਹੁੰਦਾ, ਅੱਛਾ ਵੀ ਕਹਿ ਦਿੰਦਾ, ਪਰ ਉਹ ਰਿਐਕਸ਼ਨ ਕੋਈ ਨਹੀਂ ਹੁੰਦੀ, ਐਕਸ਼ਨ ਕੋਈ ਨਹੀਂ ਆਂਦਾ। ਮਾਂ ਫਿਰ ਥੋੜੀ ਦੇਰ ਬਾਅਦ ਕਹਿੰਦੀ, ਤੈਨੂੰ ਕਿਹਾ ਸੀ ਖਾਣਾ ਖਾ ਲੈ। ਅੱਛਾ ਖਾ ਲੈਣਾ ਵਾ। ਮਾਂ ਹਾਰ ਕੇ ਪਲੇਟ 'ਚ ਪਾ ਕੇ ਉਹਦੇ ਅੱਗੇ ਰੱਖਦੀ, ਲੈ ਫੜ ਹੁਣ ਖਾ ਲੈ। ਅੱਛਾ ਅੱਛਾ ਹੁਣੇ ਖਾਣਾ ਹੁਣੇ ਖਾਣਾ। ਫਿਰ ਥੋੜੀ ਦੇਰ ਬਾਅਦ ਦੇਖਦੀ ਖਾਧਾ ਨਹੀਂ, ਉਹ ਤੈਨੂੰ ਕਿਹਾ ਸੀ ਖਾ ਲੈ, ਤੂੰ ਖਾਧਾ ਨਹੀਂ ਅਜੇ ਤੱਕ, ਖਾ ਲੈਣਾ ਵਾ। ਹੁਣ ਉਹ ਆਪਣੀ ਉਸੇ ਗੇਮ, ਆਪਣੇ ਉਸੇ ਹੀ ਜੋ ਕਰ ਰਿਹਾ ਉਹਦੇ ਵਿੱਚ ਰੁੱਝਿਆ ਹੋਇਆ ਖਾਣਾ ਖਾ ਲੈਂਦਾ। ਉਹਨੂੰ ਨਹੀਂ ਪਤਾ ਕੀ ਖਾਧਾ, ਕੀ ਸਵਾਦ ਸੀ, ਚੰਗਾ ਸੀ, ਮੰਦਾ ਸੀ, ਉਹਦਾ ਧਿਆਨ ਹੀ ਨਹੀਂ ਹੈ ਔਰ ਉਹ ਆਪਣੇ ਉਸ ਕੰਮ ਵਿੱਚ ਖੁੱਭਿਆ ਹੋਇਆ। ਹੁਣ ਏਦਾਂ ਹੀ ਹੈ ਕਿ ਜਦੋਂ ਗੁਰੂ ਦੇ ਨਾਲ ਜੁੜ ਕੇ ਸਾਨੂੰ ਮਾਲਕ ਦੀ ਸੰਭਾਲ ਕਰਨੀ ਆ ਗਈ, ਤਾਂ ਫਿਰ ਇਹ ਜਿਹੜਾ ਜਗਤ ਹੈ ਨਾ, ਜਿੱਥੇ ਅਸੀਂ ਜੀ ਰਹੇ ਹਾਂ, ਜੋ ਸਾਡਾ ਦਾਇਰਾ ਹੈ, ਇਹਦੇ ਵਿੱਚ ਅਸੀਂ ਖੁੱਭਦੇ ਨਹੀਂ। ਇੱਕ ਸ਼ਬਦ ਹੈ, ਸਤਿਗੁਰ ਪਾਤਸ਼ਾਹ ਉੱਥੇ ਦੇਖੋ ਏਦਾਂ ਹੀ ਬਖਸ਼ਿਸ਼ ਕਰਦੇ, ਕਹਿੰਦੇ ਨੇ ਸਾਚ ਨਾਮ ਮੇਰਾ ਮਨ ਲਾਗਾ, ਲੋਗਨ ਸਿਉ ਮੇਰਾ ਠਾਠਾ ਬਾਗਾ। ਪਰ ਬੜਾ ਪਿਆਰਾ, ਪੂਰਾ ਬੜੇ ਸੌਖੇ ਅਰਥ ਹੈ। ਕਹਿੰਦੇ ਬਾਹਰ ਸੂਤ ਸਗਲ ਸਿਉ ਮੋਲਾ, ਅਲਿਪਤ ਰਹੋ ਜੈਸੇ ਜਲ ਮੈਂ ਕੌਲਾ। ਵਿੱਚੇ ਹੀ ਰਹਿਣਾ ਵਾਂ ਇਸ ਸੰਸਾਰ, ਇਹ ਨਹੀਂ ਮੈਂ ਆਪਣੇ ਰਿਸ਼ਤੇ ਛੱਡੇ ਨੇ, ਇਹ ਨਹੀਂ ਮੈਂ ਆਪਣੀਆਂ ਜ਼ਿੰਮੇਵਾਰੀਆਂ ਦਾ ਤਿਆਗ ਕੀਤਾ, ਪਰ ਕਿਉਂਕਿ ਮੇਰਾ ਸੰਬੰਧ ਮੇਰੇ ਮਾਲਕ ਦੇ ਨਾਲ। ਬਿਲਕੁਲ ਉਸ ਇਹਦੇ ਲਈ ਇੱਕ ਉਦਾਹਰਣ ਕੰਵਲ ਦੇ ਫੁੱਲ ਦੀ ਵੀ ਤੇ ਸੂਰਜਮੁਖੀ ਦਾ ਫੁੱਲ, ਇਹ ਦੋਨਾਂ ਦੀ ਉਦਾਹਰਣ ਬੜੀ ਪਿਆਰੀ ਹੈ। ਕੰਵਲ ਦਾ ਫੁੱਲ ਚਿੱਕੜ 'ਚ ਹੈ, ਪਰ ਉਹਦਾ ਸੰਬੰਧ ਸੂਰਜ ਨਾਲ ਹੈ। ਜਿਵੇਂ ਹੀ ਸੂਰਜ ਚੜ੍ਹਦਾ, ਉਹਦੀਆਂ ਪੰਖੜੀਆਂ ਖਿੜ ਜਾਂਦੀਆਂ, ਜਿਵੇਂ ਹੀ ਸੂਰਜ ਢਲਦਾ, ਉਹ ਆਪਣੀਆਂ ਪੰਖੜੀਆਂ ਨੂੰ ਬੰਦ ਕਰ ਲੈਂਦਾ। ਚਿੱਕੜ 'ਚ ਰਹਿਣ ਦੇ ਬਾਵਜੂਦ ਉਹ ਇਸ ਤੋਂ ਨਿਰਲੇਪ ਹੈ। ਆਹ ਜੀਵਨ ਚਾਹੀਦਾ। ਮਾਇਆ ਦੇ ਵਿੱਚ ਰਹਿੰਦੇ ਹੋਏ ਵੀ ਉਹਦੇ ਤੋਂ ਨਿਰਲੇਪ ਰਹਿ ਸਕੀਏ ਤੇ ਸੰਬੰਧ ਕਿਹਦੇ ਨਾਲ ਹੋਵੇ? ਸੂਰਜ ਨਾਲ। ਗੁਰੂ ਰੂਪ ਗਿਆਨ ਰੂਪ ਸੂਰਜ, ਜਦੋਂ ਸੰਬੰਧ ਉਹਦੇ ਨਾਲ ਹੋਏਗਾ ਤਾਂ ਫਿਰ ਇਸ ਮਾਇਆ ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ। ਤੇ ਦੀਸ ਆਵਤ ਹੈ ਬਹੁਤ ਪਿਹਾਲਾ, ਸਗਲ ਚਰਨ ਕੀ ਇਹ ਮਨ ਰਾਲਾ। ਬੜਾ ਔਖਾ ਦਿਖਦਾ ਹੈ, ਪਰ ਮੈਂ ਆਪਣੇ ਸੋਰਸ ਨਾਲ ਜੁੜਿਆ, ਮੇਰੇ ਲਈ ਔਖਾ ਹੈ ਹੀ ਨਹੀਂ। ਮੈਂ ਤਾਂ ਉਹਦੇ ਨਾਲ ਜੁੜਿਆ ਹੋਇਆ ਵਾਂ, ਮੈਨੂੰ ਸਮਝ ਆ ਗਈ। ਤੇ ਇਹ ਸਮਝ ਮਿਲਣੀ ਸਿਰਫ ਗੁਰੂ ਤੋਂ ਹੈ।
ਪੰਚਮ ਪਾਤਸ਼ਾਹ ਦੀ ਜਿਹੜੀ 52 ਅਖਰੀ ਹੈ, ਉਹਦੇ ਵਿੱਚ ਯਈਆ ਅੱਖਰ ਤੋਂ ਸਤਿਗੁਰ ਪਾਤਸ਼ਾਹ ਇਸੇ ਗੱਲ ਨੂੰ ਹੋਰ ਕਲੀਅਰ ਕਰਦੇ। ਕਹਿੰਦੇ ਯਈਆ ਜਾਰੋ ਦੁਰਮਤ ਦੋਊ, ਆਪਣੇ ਅੰਦਰ ਦੀ ਦੁਰਮਤ ਨੂੰ ਖਤਮ, ਖੋਟੀ ਮੱਤ ਨੂੰ ਖਤਮ ਕਰ ਲੈ। ਤਿਸੇ ਤਿਆਗ ਸੁਖ ਸਹਿਜੇ ਸੋਊ, ਜੇ ਉਹ ਖਤਮ ਹੋ ਗਈ ਤਾਂ ਤੇਰੇ ਜੀਵਨ 'ਚ ਟਿਕਾ ਆ ਜਾਏਗਾ। ਤੇ ਸਹਿਜ ਸੋਊ ਦਾ ਮਤਲਬ ਮਨ ਦਾ ਟਿਕ ਜਾਣਾ ਗੁਰੂ ਆਸ਼ੇ ਤੇ, ਗੁਰੂ ਦੀ ਗੱਲ ਤੇ। ਯਈਆ ਜਾਏ ਪਰੋ ਸੰਤ ਸ਼ਰਣਾ, ਗੁਰੂ ਦੀ ਸ਼ਰਨ ਦੇ ਵਿੱਚ ਚਲੇ ਜਾ, ਜਿਸ ਆਸਰ ਇਆ ਭਵਜਲ ਤਰਨਾ। ਯਈਆ ਜਨਮ ਨਾ ਆਵੈ ਸੋ, ਏਕ ਨਾਮ ਲੈ ਮਨੇ ਪਰੋ। ਯਈਆ ਜਨਮ ਨਾ ਹਾਰੀਐ, ਗੁਰ ਪੂਰੇ ਕੀ ਟੇਕ, ਨਾਨਕ ਤਹ ਸੁਖ ਪਾਇਆ ਜਾ ਕੇ ਹੀਰੇ ਏਕ। ਜਦੋਂ ਸੰਬੰਧ ਉਹਦੇ ਨਾਲ ਜੁੜ ਗਿਆ ਨਾ, ਫਿਰ ਜੀਵਨ ਦੀ ਜਿਹੜੀ ਇਹ ਡਾਵਾਂ ਡੋਲ ਹਾਲਤ ਹੈ ਨਾ, ਉੱਥੇ ਸਾਡਾ ਮਨ ਭਟਕੇਗਾ ਨਹੀਂ, ਪਰੇਸ਼ਾਨ ਨਹੀਂ ਹੋਏਗਾ। ਮੈਂ ਕੁਝ ਦਿਨ ਪਹਿਲੇ ਵੀ ਇਹ ਗੱਲ ਕੀਤੀ ਸੀ ਕਿ ਸਾਡਾ ਮਨ ਆਉਣ ਵਾਲੇ ਸਮੇਂ ਨੂੰ ਸੋਚ ਕੇ, ਕਿਸੇ ਵੀ ਚੀਜ਼ ਜਿਹਦੇ ਬਾਰੇ ਸਾਨੂੰ ਪਤਾ ਨਹੀਂ ਹੈ ਨਾ, ਅਸੀਂ ਉਹਨੂੰ ਸੋਚ ਕੇ ਡਰਦੇ ਹਾਂ। ਸਾਡੇ ਮਨ ਵਿੱਚ ਸਹਿਮ ਪੈਦਾ ਹੁੰਦਾ ਹੈ, ਚਾਹੇ ਉਹ ਬਿਜ਼ਨਸ ਰਿਲੇਟਡ ਹੈ, ਫੈਮਿਲੀ ਰਿਲੇਟਡ ਹੈ, ਆਲਾ ਦੁਆਲਾ ਜੋ ਕੁਝ ਵੀ ਹੈ, ਕਿਉਂਕਿ ਸਾਨੂੰ ਪਤਾ ਨਹੀਂ ਹੈ। ਪਰ ਜੇ ਸਾਡੇ ਕੋਲ ਆਸਰਾ ਬੜਾ ਦ੍ਰਿੜ ਹੋਵੇ, ਵੱਡੇ ਦਾ ਹੋਵੇ, ਤਾਂ ਫਿਰ ਇਹ ਮਨ ਨਹੀਂ ਡਰੇਗਾ। ਬਿਲਕੁਲ ਉਸੇ ਤਰ੍ਹਾਂ ਵੀ ਜਿਵੇਂ ਬੱਚਾ ਹਨੇਰੇ ਰਾਹ ਤੇ ਉਹਨੂੰ ਜਾਣਾ ਪਵੇ ਤੇ ਉਹ ਡਰਦਾ, ਪਰ ਜੇ ਨਾਲ ਕੋਈ ਵੱਡਾ ਹੈ ਤੇ ਉਹਨੂੰ ਡਰ ਨਹੀਂ ਲੱਗਦਾ। ਇਸੇ ਲਈ ਓਂਕਾਰ ਬਾਣੀ 'ਚ ਹੀ ਸਤਿਗੁਰੂ ਜੀ ਕਹਿੰਦੇ ਨੇ, ਥਰ ਥਰ ਕੰਪੇ ਜੀਅੜਾ ਥਾਨ ਵੀ ਹੋਣਾ ਹੋਏ, ਕਿਉਂਕਿ ਇਹਦੇ ਕੋਲ ਟੇਕ ਨਹੀਂ ਹੈ, ਆਸਰਾ ਨਹੀਂ ਹੈ, ਇਸ ਲਈ ਡਰਦਾ ਹੈ। ਤੇ ਤਾਂ ਹੀ ਸਤਿਗੁਰੂ ਜੀ ਨੇ ਕਿਹਾ, ਧਰ ਜੀਅਰੇ ਇੱਕ ਟੇਕ ਤੂੰ, ਲਾਹ ਬਿਡਾਣੀ ਆਸ। ਤੂੰ ਜਿਹੜੀਆਂ ਆਸਾਂ ਰੱਖ ਕੇ ਬੈਠਾ ਨਾ, ਉਹਨਾਂ ਨੂੰ ਪਾਸੇ ਕਰ ਦੇ, ਇੱਕ ਦੀ ਟੇਕ, ਇੱਕ ਕਰਤੇ ਦੀ ਟੇਕ ਤੇ ਆ ਜਾ। ਜਦੋਂ ਉਹ ਤੇਰੇ ਜੀਵਨ 'ਚ ਹੋਏਗਾ ਤੇ ਸਤਿਗੁਰ ਪਾਤਸ਼ਾਹ ਫਿਰ ਉੱਤੇ ਜਿੱਥੇ ਕਹਿੰਦੇ ਥਰ ਥਰ ਕੰਪੇ ਜੀੜਾ ਥਾਨ ਵੀ ਨਾ ਹੋਏ, ਥਾਨ ਮਾਨ ਸੱਚ ਏਕ ਹੈ, ਕਾਜ ਨਾ ਫੀਟੇ ਕੋਈ। ਤੇਰਾ ਕੋਈ ਕਾਰਜ ਰੁਕੇਗਾ ਹੀ ਨਹੀਂ, ਕਿਤੇ ਅੜਚਨ ਹੀ ਨਹੀਂ ਆਏਗੀ। ਹੁਣ ਜਦੋਂ ਏਦਾਂ ਦੀ ਪੰਕਤੀਆਂ ਆਉਂਦੀਆਂ, ਸਾਨੂੰ ਲੱਗਦਾ ਪਤਾ ਨਹੀਂ ਦੁਨਿਆਵੀ ਕਾਰਜ ਸਾਰੇ ਹੀ ਰਾਸ ਹੋ ਜਾਣਗੇ। ਉਹ ਸਿਸਟਮ ਦੇ ਅਕੋਰਡਿੰਗ ਜਿਵੇਂ ਜਿਵੇਂ ਜਿੰਨਾ ਜਿੰਨਾ ਅਸੀਂ ਐਫਰਟ ਕਰ ਰਹੇ ਹਾਂ, ਸਾਨੂੰ ਉਹਦਾ ਰਿਜ਼ਲਟ ਮਿਲ ਜਾਣਾ। ਹੋ ਸਕਦਾ ਹੈ ਉਹ ਰਿਜ਼ਲਟ ਸਾਡੇ ਮਨ ਦੇ ਮੁਤਾਬਕ ਨਾ ਹੋਵੇ, ਪਰ ਉੱਥੇ ਵੀ ਮੇਰੀ ਲੋੜ ਕੀ ਹੈ ਕਿ ਮੇਰਾ ਮਨ ਟਿਕਿਆ ਰਵੇ, ਮਨ ਪਰੇਸ਼ਾਨ ਨਾ ਹੋਵੇ। ਤੇ ਇਹ ਗੱਲ ਤਾਂ ਹੀ ਜੀਵਨ ਚ ਆ ਸਕਦੀ ਏ, ਇੱਕ ਟੇਕ ਇੱਕ ਦੀ ਹੋਵੇ, ਦੂਜਾ ਉਹਦੇ ਤੇ ਪੂਰਾ ਭਰੋਸਾ ਹੋਵੇ ਕਿ ਉਹ ਮੇਰੇ ਨਾਲ ਕੁਝ ਗਲਤ ਨਹੀਂ ਕਰ ਸਕਦਾ।
ਜਿਹੜਾ ਮੇਰੇ ਇਸ ਜੀਵਨ ਦਾ ਆਧਾਰ ਹੈ। ਆਪਾਂ ਹੁਣੇ ਹੀ ਸ਼ਬਦ ਗਾਇਨ 'ਚ ਵੀ ਜਿਹੜਾ ਲਿੱਤਾ ਵੀ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਸਾਰੇ ਰਿਸ਼ਤੇ ਤਾਂ ਗਿਣ ਲਏ ਆਪਾਂ। ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਓ। ਪੜ੍ਹਦਾ ਮੈਂ ਇਹ ਹੋਵਾਂ ਜਾਂ ਜਪ ਬਾਣੀ ਅਸੀਂ ਸਾਰੇ ਰੋਜ਼ ਪੜ੍ਹਦੇ ਹਾਂ। ਸਤਿਗੁਰੂ ਜੀ ਉੱਥੇ ਵੀ ਦੇਖੋ ਦ੍ਰਿੜ ਕਰਾਂਦੇ, ਕਹਿੰਦੇ ਜੋ ਤੁਧ ਭਾਵੈ ਸਾਈ ਭਲੀ ਕਾਰ। ਹੁਣ ਅਰਥ ਸਾਨੂੰ ਸਭ ਨੂੰ ਪਤਾ ਹੈ ਵੀ ਜੋ ਤੈਨੂੰ ਭਾਂਦਾ ਹੈ ਮੇਰੇ ਲਈ ਉਹੀ the best ਹੈ। ਤਾਂ ਉਹਨੂੰ ਭਾਂਦੇ ਦੇ ਵਿੱਚ, ਕਿਉਂਕਿ ਇਹ ਲੰਬਾ ਵਿਸ਼ਾ ਹੈ, ਪਰ ਆਪਾਂ ਇਹਨੂੰ ਮੋਟੇ-ਮੋਟੇ ਅਰਥਾਂ 'ਚ ਜੇ ਇੱਥੇ ਵੀ ਰੱਖੀਏ ਵੀ ਜੋ ਕੁਝ ਵਾਪਰ ਰਿਹਾ, ਜਿਵੇਂ ਹੋ ਰਿਹਾ, ਜੋ ਮੈਂ ਬੀਜ ਪਾ ਰਿਹਾ ਵਾਂ, ਉਹਦਾ ਹੀ ਤਾਂ ਰਿਜ਼ਲਟ ਮੇਰੇ ਸਾਹਮਣੇ ਹੈ। ਤਾਂ ਮੈਂ ਯਕੀਨ ਤਾਂ ਰੱਖਾਂ ਆਪਣੇ ਮਾਲਕ ਤੇ। ਤੇ ਸਤਿਗੁਰ ਜੀ ਵੀ, ਕਬੀਰ ਸਾਹਿਬ ਵੀ ਇੱਥੇ ਸਾਨੂੰ ਇਹੀ ਸਮਝਾਣਾ ਕਰਦੇ ਨੇ ਕਿ ਬਾਰ-ਬਾਰ ਉਸ ਬਿਸ਼ਨ ਭਾਵ ਉਸ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਚੇਤੇ 'ਚ ਰੱਖ। ਉਹ ਤੇਰੇ ਨਾਲ ਹੈ, ਉਹ ਤੇਰੀ ਸੰਭਾਲ ਕਰ ਰਿਹਾ ਹੈ, ਉਹ ਤੇਰੀ ਪ੍ਰਤਪਾਲਨਾ ਕਰਦਾ ਹੈ, ਉਹ ਤੇਰੇ ਹਰ ਥਾਂ ਸਹਾਈ ਹੈ। ਕਿੰਨਾ ਕੁਝ ਹੈ ਨਾ। ਤੇ ਜਦੋਂ ਅਸੀਂ ਇਹਨਾਂ ਖਿਆਲਾਂ ਦੇ ਨਾਲ ਆਪਣੇ ਮਨ ਨੂੰ ਨਰਿਸ਼ ਕਰਾਂਗੇ ਤਾਂ ਉੱਥੋਂ ਇੱਕੋ ਚੀਜ਼ ਪੈਦਾ ਹੋਏਗੀ, ਉਹ ਹੈ ਸ਼ੁਕਰ। ਉੱਥੇ ਸ਼ੁਕਰਾਨੇ ਦੀ ਭਾਵਨਾ ਨਾਲ ਭਰਾਂਗੇ। ਉੱਥੇ ਹਰ ਵੇਲੇ ਹਰ ਸਵਾਸ ਤੇ ਬੰਦਾ ਕਹੇਗਾ, ਮਾਲਕਾ ਤੂੰ ਲੋੜ ਤੋਂ ਵੱਧ ਦਿੱਤਾ ਹੈ, ਤੇਰੀ ਬੜੀ ਬਖਸ਼ਿਸ਼ ਹੈ ਨਾ। ਤੇ ਜੇ ਇਹ ਕਰ ਲਾਂਗੇ ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਨਾ ਆਵੇ ਹਾਰ, ਫਿਰ ਹਾਰਾਂਗੇ ਹੀ ਨਹੀਂ। ਕਿਉਂਕਿ ਜੀਵਨ ਦੀ ਬਾਜੀ ਅਸੀਂ ਹਾਰਦੇ ਹੀ ਇੱਥੋਂ ਕਦੋਂ ਹਾਰ ਰਹੇ ਹਾਂ? ਜਦੋਂ ਸਾਡਾ ਮਨ ਨਹੀਂ ਟਿਕ ਰਿਹਾ। ਜਿਵੇਂ ਭੈਣ ਜੀ ਨੇ ਕਿਹਾ ਵਿਕਾਰਾਂ ਤੋਂ ਹਾਰ ਰਹੇ ਹਾਂ। ਚਲੋ ਗੱਲ ਕਹਿਣ ਦਾ ਤਰੀਕਾ ਆਪਾਂ ਜਿਵੇਂ ਮਰਜ਼ੀ ਕਰ ਲਈਏ, ਹੋਰ ਕੋਈ ਸਾਡੀ ਕਿਸੇ ਨਾਲ ਜੰਗ ਤਾਂ ਲੱਗੀ ਨਹੀਂ ਹੋਈ, ਪਰ ਹਾਂ ਇਹ ਮੈਨੂੰ ਹਰ ਵੇਲੇ ਮਾਰੇ ਲੂਟੇ ਨੀਤ ਨੀਤ, ਇਹ ਮੇਰੇ ਨਾਲ ਜ਼ਰੂਰ ਕਰ ਰਹੇ ਨੇ, ਕਿਉਂਕਿ ਜਦੋਂ ਇਹ ਨੇ ਮੇਰਾ ਮਨ ਟਿਕ ਨਹੀਂ ਰਿਹਾ। ਪਰ ਜੇ ਮੈਨੂੰ ਮਾਲਕ ਚੇਤੇ ਆ ਜਾਏ ਤਾਂ ਫਿਰ ਮੈਨੂੰ ਗੁੱਸਾ ਕਿਵੇਂ ਢਾਹ ਲਾ ਸਕਦਾ ਹੈ, ਫਿਰ ਮੈਨੂੰ ਲਾਲਚ ਕਿਵੇਂ ਤੰਗ ਕਰ ਸਕਦਾ ਹੈ। ਫਿਰ ਮੈਨੂੰ ਜਦੋਂ ਮੇਰਾ ਮਾਲਕ ਚੇਤੇ ਹੈ, ਜਦੋਂ ਮੈਨੂੰ ਇਹ ਚੇਤੇ ਹੈ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ, ਤਾਂ ਫਿਰ ਮੈਨੂੰ ਤ੍ਰਿਸ਼ਨਾਵਾਂ ਕਿਵੇਂ ਢਾਹ ਲਾ ਸਕਦੀਆਂ ਨੇ। ਫਿਰ ਮੇਰਾ ਮਨ ਭਟਕਦਾ ਹੀ ਨਹੀਂ। ਫਿਰ ਤਾਂ ਮੈਂ ਕਹਿੰਦਾ ਜੋ ਦਿੱਤਾ ਮਾਲਕ ਸ਼ੁਕਰ ਹੈ, ਕਿਉਂਕਿ ਮੈਨੂੰ ਪਾਣੀ ਦਾ ਅੱਧਾ ਗਲਾਸ ਭਰਿਆ ਦੇਖਣਾ ਆ ਗਿਆ। ਮੈਂ ਜਦੋਂ ਗੁਰੂ ਦੇ ਕੋਲ ਬਹਿ ਕੇ ਜਦੋਂ ਮੈਨੂੰ ਉਹਨੂੰ ਸੰਭਾਲਣ ਦੀ ਜਾਚ ਆ ਗਈ ਤਾਂ ਫਿਰ ਮੈਂ ਸ਼ੁਕਰਾਨੇ ਦੇ ਨਾਲ ਭਰ ਗਿਆ।
ਤੇ ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜਾ ਇਹ ਕਰ ਲਵੇ ਬਲਿਹਾਰ ਜਾਵਾਂ, ਬਲ ਬਲ ਜੇ ਬਿਸਨ ਤਨਾ ਜਸ ਗਾਵੈ। ਬਲਿਹਾਰ ਜਾਵਾਂ, ਤਨਾ ਵੈਸੇ ਪੁੱਤਰ ਤੋਂ ਵੀ ਇੱਥੇ ਨਾਲ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਵੀ ਉਹਦੇ ਅਖਰੀ ਅਰਥਾਂ 'ਚ ਦਿੱਤਾ ਵਿਸ਼ਨੂੰ ਦਾ ਪੁੱਤਰ, ਤੇ ਨਾਲ ਹੀ ਦਿੱਤਾ ਪ੍ਰਭੂ ਦਾ ਭਗਤ, ਯਾਨੀ ਕਿਤੇ ਭੁਲੇਖਾ ਕਿਤੇ ਵਿਸ਼ਨੂੰ ਦੇ ਪੁੱਤਰ ਵੱਲ ਉਧਰ ਮਿਥਿਹਾਸ ਵੱਲ ਨਾ ਗੱਲ ਚਲੀ ਜਾਏ। ਤਾਂ ਪਰਮਾਤਮਾ ਦਾ ਪੁੱਤਰ, ਪਰਮਾਤਮਾ ਦਾ ਭਗਤ, ਪਰਮਾਤਮਾ ਦਾ ਜਨ ਸੇਵਕ, ਉਹ ਜਦੋਂ ਆਪਣੇ ਜੀਵਨ 'ਚ ਮਾਲਕ ਜੀ ਦੀਆਂ ਵਡਿਆਈਆਂ ਗੁਣਾਂ ਨੂੰ ਕਹਿਣ ਦੀ ਜਾਚ ਸਿੱਖ ਲੈਂਦਾ ਤਾਂ ਗੁਣ ਕੈ ਗੁਣੀ ਸਮਾਵਣਿਆ ਹੋ ਜਾਂਦਾ। ਜਿਨ੍ਹਾਂ ਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਨਾ, ਹਉ ਕੁਰਬਾਨੇ ਜਾਉ ਤੇ ਨਾ ਕਹਿ ਲੈਣ ਜੋ ਤੇਰਾ ਨਾਮ, ਨਾ ਉਹਨਾਂ ਦੇ ਬਲਿਹਾਰ ਜਾਵਾਂ ਜਿਨ੍ਹਾਂ ਨੂੰ ਤੇਰਾ ਨਾਮ ਲੈਣਾ ਆ ਗਿਆ। ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਤ ਕੁਰਬਾਨੇ ਜਾਉ। ਕਿਉਂ? ਕਿਉਂਕਿ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚੋਂ ਮਾਇਆ ਵਾਲੀ ਪਾਹ ਨੂੰ ਲਾਣ ਦੀ ਜਾਚ ਆ ਗਈ, ਕਿਉਂਕਿ ਮੇਰੇ ਮਾਲਕ ਨੂੰ ਮਾਇਆ ਦਾ ਰੰਗਿਆ ਚੋਲਾ ਨਹੀਂ ਪਸੰਦ। ਇਹ ਜੀਵਨ ਹੈ ਤੇ ਚੋਲੇ ਦਾ ਅਰਥ ਹੈ ਜੀਵਨ। ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਲੱਭ ਰੰਗਾਏ। ਮੈਂ ਤਾਂ ਏਦਾਂ ਬੈਠਾ ਸੀਗਾ, ਮਾਇਆ ਦੇ ਵਿੱਚ ਮੈਂ ਗਲਤਾਨ ਹੋਇਆ ਹੋਇਆ ਸੀ, ਲਾਲਚ ਦੇ ਵਿੱਚ ਮੈਂ ਆਪਣਾ ਜੀਵਨ ਰੰਗਿਆ ਪਿਆ ਸੀਗਾ। ਤਾਂ ਇਹ ਚੋਲਾ ਕਿਵੇਂ, ਇਹ ਜੀਵਨ ਕਿਵੇਂ ਮੇਰੇ ਮਾਲਕ ਨੂੰ ਭਾਏਗਾ? ਉਹਨੂੰ ਤਾਂ ਭਾਏਗਾ ਜਿਹੜੇ ਲੈਣ ਜੋ ਤੇਰਾ ਨਾਮ ਨਾ, ਉਹਨਾਂ ਨੇ ਜਿਨ੍ਹਾਂ ਨੇ ਕਾਇਆ ਰੰਗਣ ਜੇ ਥੀਏ ਪਿਆਰੇ ਪਾਈਏ ਨਾਉ ਮਜੀਠ, ਜਿਨ੍ਹਾਂ ਨੇ ਇਹ ਕਰ ਲਿਆ, ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਢੀਠ। ਤੇ ਫਿਰ ਕਹਿੰਦੇ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੇ ਕਹੋ ਨਾਨਕ ਕੀ। ਸਾਨੂੰ ਵੀ ਮਾਲਕ ਜੀ ਬਖਸ਼ਿਸ਼ ਕਰੋ ਏਦਾਂ ਦੇ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਗੁਰੂ ਤੋਂ ਜਿਹੜਾ ਬਲਿਹਾਰ ਜਾਣ ਦੀ ਜੁਗਤ ਸਿੱਖ ਲਈ, ਗੁਰੂ ਤੋਂ ਜਿਹੜਾ ਹੈ ਨਾ ਜੀਵਨ ਜਾਚ ਲੈ ਕੇ ਆਪਣਾ ਜੀਵਨ ਗੁਰੂ ਵਰਗਾ ਬਣਾ ਲਿਆ, ਸਾਨੂੰ ਵੀ ਉਹਨਾਂ ਦੀ ਸੰਗਤ ਬਖਸ਼ਿਸ਼ ਕਰੋ। ਉਹ ਭਾਵ ਅਰਥਾਂ ਦੇ ਵਿੱਚ ਸਤਸੰਗੀ ਵੀ ਹੋ ਸਕਦੇ ਨੇ, ਭਾਵ ਅਰਥਾਂ ਦੇ ਵਿੱਚ ਉਹ ਮੇਰੇ ਮਨ ਦੇ ਖਿਆਲ ਵੀ ਹੋ ਸਕਦੇ ਨੇ, ਕਿਉਂਕਿ ਬੰਦਿਆਂ ਦੀ ਸੰਗਤ ਨਾਲੋਂ ਸਭ ਤੋਂ ਜ਼ਿਆਦਾ ਮੇਰੇ ਮਨ ਦੇ ਖਿਆਲ ਹੈ ਜਿਨ੍ਹਾਂ ਦੀ ਸੰਗਤ ਵਿੱਚ ਮੈਂ ਰਹਿਣਾ। ਤੇ ਜਦੋਂ ਮੇਰੇ ਮਨ ਦੇ ਖਿਆਲਾਂ ਦੇ ਵਿੱਚ, ਜਿਹਨੂੰ ਸਖੀ ਸਹੇਲੀ ਵੀ ਕਿਹਾ ਬਾਣੀ ਚ ਸਤਿਗੁਰੂ ਜੀ ਨੇ ਨਾ, ਉਹ ਖਿਆਲ ਜਿਹੜੇ ਨੇ ਉਹਨਾਂ ਦੇ ਵਿੱਚ ਜਦੋਂ ਗੁਰੂ ਦੀ ਗੱਲ ਦਾ ਵਾਸਾ ਹੋ ਗਿਆ ਤਾਂ ਫਿਰ ਮੇਰਾ ਜੀਵਨ ਜਿਹੜਾ ਹੈ ਨਾ ਉਹ ਸੋਹਣਾ ਬਣ ਜਾਏਗਾ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਨਾਨਕ ਇਵੇਂ ਜਾਣੀਏ ਸਭ ਆਪੇ ਸਚਿਆਰ, ਫਿਰ ਉਹਨਾਂ ਨੂੰ ਇੱਥੇ ਪਹੁੰਚਣਾ ਆ ਜਾਂਦਾ।
ਕਿਉਂਕਿ ਫਿਰ ਉਹਨਾਂ ਨੂੰ ਸਾਰੀ ਥਾਂ ਤੇ, ਹਰ ਥਾਂ ਤੇ ਉਹ ਮਾਲਕ ਹੀ ਨਜ਼ਰ ਆਉਂਦਾ ਹੈ। ਕਿਉਂਕਿ ਜਿਨ੍ਹਾਂ ਨੂੰ ਸੰਭਾਲ ਕਰਨੀ ਆ ਗਈ, ਫਿਰ ਉਹਨਾਂ ਨੂੰ ਵਿਸ਼ਨ ਮਿਲੇ ਜੇ ਵਿਸ਼ਨ ਮਿਲੇ ਸਭ ਹੀ ਸੱਚ ਪਾਵੇ, ਆਪਣੇ ਅੰਦਰ ਵੀ ਤੇ ਆਪਣੇ ਆਲੇ ਦੁਆਲੇ ਵਿੱਚ ਵੀ, ਹਰ ਥਾਂ ਤੇ ਨਾਉ ਲੈਣ ਔਰ ਕਰਨ ਸਮਾਏ, ਨਾਨਕ ਤਿਨ ਬਲਿਹਾਰੇ ਜਾਏ, ਉਹ ਵਾਲੀ ਗੱਲ ਬਣ ਜਾਂਦੀ। ਸੋ ਮਾਲਕ ਜੀ ਸਾਨੂੰ ਬਹੁਤ ਸੋਹਣਾ ਰਾਹ ਰੁਸ਼ਨਾਉਂਦੇ ਨੇ ਕਿ ਹਰ ਵੇਲੇ ਹਰ ਪਲ ਉਸ ਮਾਲਕ ਨੂੰ ਚੇਤੇ ਰੱਖੀਏ, ਉਹਨੂੰ ਆਪਣੇ ਮਨੋਂ ਨਾ ਵਿਸਾਰੀਏ, ਤਾਂ ਜੋ ਸਾਡੇ ਨਾਲ ਜੀਵਨ 'ਚ ਜਿਹਨੂੰ ਸਤਿਗੁਰੂ ਜੀ ਨੇ ਕਿਹਾ ਹਰ ਬਿਸਰਤ ਤੇਰੇ ਗੁਣ ਗਲਿਆ ਨਾ, ਉਹ ਸਾਡੇ ਗੁਣ ਗਲ ਨਾ ਜਾਣ, ਸਾਡੀ ਵਰਤੋਂ ਦੇ ਵਿੱਚ ਹੀ ਰਹਿਣ। ਅਸੀਂ ਉਹਨਾਂ ਗੁਣਾਂ ਨੂੰ ਵਰਤੋਂ ਵਿਹਾਰ 'ਚ ਲਿਆ ਸਕੀਏ, ਤਾਂ ਉਹਦੇ ਲਈ ਸਾਨੂੰ ਮਾਲਕ ਜੀ ਨੂੰ ਚੇਤੇ 'ਚ ਰੱਖਣਾ ਬਹੁਤ ਜ਼ਰੂਰੀ ਹੈ। ਸੋ ਇਹਨਾਂ ਸ਼ਬਦਾਂ ਨਾਲ ਮੈਂ ਸਮਾਪਤੀ ਕਰਦੀ ਹਾਂ।